ਫੋਟੋ ਕਰ ਲਓ, ਫੋਟੋ ਕਰ ਲਓ। ਇੱਥੇ ਮੈਂ ਸੰਦੀਪ, ਲੰਬੀ ਕਰ ਫੋਟੋ। ਸੰਦੀਪ, ਫੋਟੋ ਕਰ।
ਤਾਂ ਕਿ ਸਾਡੇ ਬੱਚਿਆਂ ਨੂੰ ਇਹ ਗੱਲ ਦਾ ਅਹਿਸਾਸ ਹੋ ਸਕੇ। ਮੰਤਰੀ ਸਾਹਿਬ ਸਾਡੇ ਕੋਲ ਪਹੁੰਚ ਚੁੱਕੇ ਨੇ। ਪ੍ਰੀਸ਼ਦ ਤੋਂ ਸਾਡੇ ਮੈਂਬਰ ਜਿਹੜੇ ਉਮੀਦਵਾਰ ਨੇ ਸਤਨਾਮ ਸਿੰਘ ਜੀ ਬੰਡਾਲੇ ਤੋਂ। ਸਾਡੇ ਜਿੰਨੇ ਵੀ ਹੈ, ਮੈਂ ਬੇਨਤੀ ਕਰਾਂਗਾ ਕਿ 2 ਮਿੰਟ ਵਾਸਤੇ।
ਅੱਜ ਦੇ ਇਸ ਬਰਸੀ ਸਮਾਰੋਹ ਵਿੱਚ ਮੈਂ ਸਾਰਿਆਂ ਨੂੰ ਇੱਥੇ ਵਧਾਈ ਦਿੰਦਾ ਹਾਂ ਤੇ ਨਾਲ ਹੀ ਇੱਕ ਗੱਲ ਜ਼ਰੂਰ ਦੱਸਣਾ ਚਾਹਾਂਗਾ ਕਿ ਜਿਵੇਂ ਬਾਬਾ ਸਾਹਿਬ ਜੀ ਨੇ ਸਾਨੂੰ ਸੰਵਿਧਾਨ ਲਿਖ ਕੇ ਆਜ਼ਾਦੀ ਦੀ ਸਾਰਾ ਦਵਾਇਆ, ਉਸ ਆਜ਼ਾਦੀ ਦੇ ਅੰਦਰ ਮੰਤਰੀ ਬੈਠੇ ਹੋਏ ਨੇ। ਸੋ ਇੱਕ ਗੱਲ ਮੈਂ ਜ਼ਰੂਰ ਕਰਨੀ ਚਾਹਾਂਗਾ ਕਿ ਜਿੱਥੇ ਬਾਬਾ ਸਾਹਿਬ ਜੀ ਦਾ ਅੱਜ ਬੁੱਤ ਸਾਨੂੰ 6 ਦਸੰਬਰ ਨੂੰ ਮੰਤਰੀ ਸਾਹਿਬ ਨੇ ਸਮਰਪਿਤ ਕੀਤਾ ਹੈ, ਉੱਥੇ ਹੀ ਸਾਨੂੰ ਸਾਡੀ ਕੌਮ ਦੇ ਜਰਨੈਲ ਬਾਬਾ ਜੀਵਨ ਸਿੰਘ ਦਾ ਇੱਕ ਯਾਦਗਾਰੀ ਗੇਟ ਵੀ ਦਿੱਤਾ ਹੈ। ਔਰ ਇੱਕ ਗੱਲ ਮੈਂ ਜ਼ਰੂਰ ਦੱਸਾਂਗਾ ਕਿ ਕੁਝ ਸ਼ਹਿਰ ਦੇ ਕੁਝ ਲੋਕ ਇਹ ਗੱਲ ਕਰਦੇ ਨੇ ਕਿ ਮੰਤਰੀ ਸਾਹਿਬ ਨੇ ਇੰਨੇ ਗੇਟ ਬਣਵਾਏ ਆ, ਗੇਟਾਂ ਦਾ ਕੀ ਆ, ਇਹ ਤਾਂ ਗੇਟ ਹੀ ਬਣਾਈ ਜਾ ਰਹੇ ਨੇ। ਪਰ ਸਾਡੇ ਵਾਸਤੇ ਬਹੁਤ ਵੱਡੀ ਗੱਲ ਹੈ ਕਿ ਸਾਡੇ ਬੱਚੇ ਜਦੋਂ IAS, IPS, PPS ਜਦੋਂ ਕਿਤੇ ਇੰਟਰਵਿਊ ਦੇਣ ਜਾਂਦੇ ਹਨ, ਤਾਂ ਇਹ ਜਿਹੜੇ ਗੇਟ ਸਾਡੇ ਇੱਕ ਇਤਿਹਾਸ ਹੈ, ਇਤਿਹਾਸੀ ਸਥਾਨ ਹਨ। ਮੈਂ ਇੱਕ ਗੱਲ ਕਰਾਂ, ਮੇਰੀ ਬੇਟੀ ਦਾ PCS ਦਾ ਪੇਪਰ ਸੀ, ਮੈਨੂੰ ਕਹਿੰਦੀ, "ਪਾਪਾ, ਹੋ ਸਕਦਾ ਕਿ ਮੈਨੂੰ ਗੇਟਾਂ ਬਾਰੇ ਪੁੱਛਿਆ ਜਾਵੇ, ਤੁਸੀਂ ਮੇਰੇ ਨਾਲ ਚੱਲੋ ਤੇ ਮੈਨੂੰ ਸਾਰੇ ਗੇਟ ਦਿਖਾ ਕੇ ਲਿਆਓ।" ਤਾਂ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਗੇਟ ਇੱਕ ਬਹੁਤ ਇਤਿਹਾਸਕ ਚੀਜ਼ ਨੇ, ਇੱਕ ਜੋ ਛੁਪੀ ਹੋਈ ਚੀਜ਼ ਸੀ ਜਿਹੜੀ ਸਾਡੀ ਸਰਦਾਰ ਬਚਨ ਸਿੰਘ ਜੀ ਨੇ ਉਜਾਗਰ ਕੀਤੀ ਹੈ। ਤੇ ਮੈਂ ਫਿਰ ਦੁਬਾਰਾ ਅੱਜ ਦੇ ਇਸ ਸ਼ਰਧਾਂਜਲੀ ਸਭਾ ਵਿੱਚ ਬਾਬਾ ਸਾਹਿਬ ਨੂੰ ਸ਼ਰਧਾਂਜਲੀ ਭੇਟ ਕਰਦਾ ਹਾਂ ਤੇ ਬੀਡੀਓ ਸਾਹਿਬ ਜੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਕ ਯਾਦਗਾਰੀ ਪਾਰਕ
ਅੱਜ ਵੀ ਪੜ੍ਹਾਈ ਜਾ ਰਹੀ ਹੈ, ਅੱਜ ਵੀ PhD ਕਰ ਰਹੇ ਨੇ ਚੰਡੀਗੜ੍ਹ ਤੋਂ, ਯੂਨੀਵਰਸਿਟੀ ਤੋਂ, ਹਟੇ ਨਹੀਂ। ਸੋ ਸਿੱਖਿਅਤ, ਇੱਕੋ ਹੀ ਗੱਲ ਨਿਬੜਦੀ ਹੈ ਜੀ ਅਖੀਰ ਤੇ, ਉਹਦਾ ਜਿਹੜਾ ਸਾਰਾ ਕੁਝ ਨਿਚੋੜ ਕੱਢਦੀ ਹੈ ਕਿ ਸਿੱਖਿਅਤ ਹੋਣਾ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਤਾਂ ਹੀ ਅਸੀਂ ਇਹ ਨਾਅਰੇ ਨੂੰ ਬੁਲੰਦ ਆਵਾਜ਼ ਦੇ ਵਿੱਚ ਇਹ ਕਹਿ ਸਕਦੇ ਹਾਂ, ਬਾਬਾ ਸਾਹਿਬ ਤੁਹਾਡੀ ਸੋਚ ਤੇ, ਠੋਕ ਕੇ। ਤਾਂ ਹੀ ਸਾਡੀ ਸੋਚ ਤਾਂ ਹੀ ਹੈ ਕਿ ਨਾਰਾ ਅਸੀਂ ਅੰਦਰੋਂ, ਆਪਣੇ ਅੰਦਰੂਨੀ ਅੰਦਰੋਂ ਤਾਂ ਹੀ ਕੱਢਾਂਗੇ ਕਿ ਵਾਕਈ ਹੀ ਅਸੀਂ ਸੋਚ ਤੇ ਪਹਿਰਾ ਦੇਵਾਂਗੇ, ਤਾਂ ਕਿ ਆਪਣੇ ਸਾਡੇ ਬੱਚੇ ਜਿਹੜੇ ਆਉਣ ਵਾਲੇ ਸਿੱਖਿਅਤ ਹੋ ਸਕਣ। ਇਸ ਜਿਹੜਾ ਸਮਾਰਕ ਹੈ, ਮੈਂ ਫਿਰ ਦੁਬਾਰਾ ਕਹਿ ਰਿਹਾ ਕਿ ਤੁਹਾਨੂੰ ਹਮੇਸ਼ਾ ਹੀ ਆਉਣ ਵਾਲੀ ਸਾਡੀ ਪੀੜ੍ਹੀ ਨੂੰ ਇਹ ਪ੍ਰੇਰਨਾ ਸਰੋਤ ਬਣੇਗਾ। ਜਦੋਂ ਸਾਡਾ ਬੱਚਾ ਇੱਥੇ ਆਏਗਾ, ਉਹ ਦੇਖੇਗਾ ਆਣ ਕੇ ਕਿ ਬਾਬਾ ਸਾਹਿਬ ਨੂੰ ਜਦੋਂ ਨਮਸਕਾਰ ਕਰੇਗਾ, ਨਮਨ ਕਰੇਗਾ, ਉੱਥੇ ਇਹ ਦੇਖੇਗਾ ਕਿ ਬਾਬਾ ਸਾਹਿਬ ਦੇ ਹੱਥ ਵਿੱਚ ਕਿਤਾਬ ਹੈ। ਉੱਥੇ ਸਾਡੇ ਪੇਰੈਂਟਸ ਦੀ ਜ਼ਰੂਰਤ ਹੈ, ਮਾਂ-ਬਾਪ ਦੀ ਜ਼ਰੂਰਤ ਹੈ ਕਿ ਇਹ ਦੱਸਣਾ ਬਾਬਾ ਸਾਹਿਬ ਨੇ ਕਿਤਾਬ ਕਿਉਂ ਫੜੀ ਹੈ। ਬੇਨਤੀ ਕਰਾਂਗਾ ਕਿ ਸਾਡੇ ਹਲਕਾ ਮਹਿਲਾ ਵਿੰਗ ਦੇ ਕੋਆਰਡੀਨੇਟਰ ਸੁਨੈਣਾ ਰੰਧਾਵਾ ਜੀ ਨੂੰ।
ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਬਹੁਤ ਹੀ ਵੱਡੀ ਦੇਣ ਹੈ, ਕਿਉਂਕਿ ਜਿਹੜੀ ਸਿੱਖਿਆ ਦਾ ਅਧਿਕਾਰ ਉਹਨਾਂ ਨੇ ਸਾਨੂੰ ਦਵਾਇਆ ਹੈ, ਉਹ ਸਾਡੇ ਐਸਸੀ ਸਮਾਜ ਲਈ ਖਾਸ ਤੌਰ ਤੇ ਸ਼ਲਾਘਾਯੋਗ ਸੀ, ਕਿਉਂਕਿ ਮੰਤਰੀ ਸਾਹਿਬ ਵੀ ਹਮੇਸ਼ਾ ਆਪਣੀ ਸਪੀਚ 'ਚ ਕਹਿੰਦੇ ਨੇ ਕਿ ਜੇਕਰ ਸਾਡੇ ਘਰਾਂ ਦੀ ਗਰੀਬੀ ਕੋਈ ਕੱਢ ਸਕਦਾ ਹੈ ਤੇ ਉਹ ਸਾਡੇ ਬੱਚੇ ਪੜ੍ਹ ਕੇ ਕੱਢ ਸਕਦੇ ਨੇ। ਸੋ ਸਾਡੇ ਭੀਮ ਰਾਓ ਅੰਬੇਦਕਰ ਜੀ ਨੇ ਸਾਨੂੰ ਜਿਹੜੇ ਸਿੱਖਿਆ ਦਾ ਅਧਿਕਾਰ ਦਿੱਤਾ ਸੀ, ਉਸ ਸਿੱਖਿਆ ਦੇ ਅਧਿਕਾਰ ਨੂੰ, ਜਿਵੇਂ ਕਿ ਡਿੰਪੀ ਭਾਜੀ ਕਹਿ ਰਹੇ ਕਿ ਉਸ ਸਿੱਖਿਆ ਦੇ ਅਧਿਕਾਰ ਨੂੰ ਪੂਰੀ ਤਰ੍ਹਾਂ ਸਾਬਿਤ ਕਰਦੇ ਹੋਏ ਤੁਹਾਡੇ ਸਾਹਮਣੇ ਇੱਕ ਬਹੁਤ ਹੀ ਵੱਡੀ ਮਿਸਾਲ ਹੈ ਸਾਡੇ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਜੀ। ਇਹਨਾਂ ਕੋ ਕੋਈ ਜੱਦੀ ਪੁਸ਼ਤੀ ਕੋਈ ਲੈਂਡਲੋਰਡ ਨਹੀਂ ਸੀ ਹੈਗੇ, ਕੋਈ ਵਿਰਾਸਤ ਨਹੀਂ ਸੀ ਇਹਨਾਂ ਨੂੰ ਮਿਲੀ, ਸਿਰਫ ਇਹਨਾਂ ਨੇ ਪੜ੍ਹਾਈ ਉੱਤੇ ਹੀ ਜ਼ੋਰ ਦਿੱਤਾ ਔਰ ਉਹਨਾਂ ਨੇ ਇੰਨੀ ਮਿਹਨਤ ਕੀਤੀ ਹੈ ਕਿ ਦੇਖੋ ਅੱਜ ਆਮ ਘਰਾਂ ਦੇ ਵਿੱਚੋਂ ਨਿਕਲ ਕੇ ਉਹ ਕੈਬਨਿਟ ਦੇ ਵਿੱਚ ਬੈਠੇ ਨੇ ਵਜ਼ੀਰ ਦੇ ਤੌਰ ਤੇ। ਸੋ ਸਾਡੇ ਲਈ ਬੜੇ ਫਖਰ ਦੀ ਗੱਲ ਹੈ ਕਿ ਸਾਡੇ ਸ਼ਹਿਰ ਦੇ ਜੰਮਪਲ ਸਾਡਾ ਭਰਾ, ਕਈ ਬੇਟਾ ਸਾਡੇ ਵਿੱਚ ਕੈਬਨਿਟ ਮੰਤਰੀ ਦੇ ਰੂਪ ਵਿੱਚ ਬੈਠੇ ਹੋਏ ਨੇ। ਇਸ ਤੋਂ ਵੱਡੀ ਮਿਸਾਲ ਸਾਡੇ ਲਈ ਕੋਈ ਨਹੀਂ ਹੋ ਸਕਦੀ, ਕਿਉਂਕਿ ਜੇ ਅਸੀਂ ਕਹੀਏ ਕਿ ਸਾਡੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹ ਰਹੇ ਨੇ ਤੇ ਉਹ ਸ਼ਾਇਦ ਇੱਥੋਂ ਤੱਕ ਨਾ ਪਹੁੰਚਣ। ਸਾਰਿਆਂ ਨੂੰ ਦੱਸਣਯੋਗ ਹੈ ਕਿ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਜੀ ਦੀ ਸਾਰੀ ਹੀ ਸਕੂਲੀ ਸਿੱਖਿਆ ਸਰਕਾਰੀ ਸਕੂਲ 'ਚ ਹੋਈ ਹੈ ਔਰ ਜਦੋਂ ਦੇ ਇਹ ਮਿਨਿਸਟਰ ਬਣੇ ਨੇ, ਇਹਨਾਂ ਨੇ ਪੂਰਾ ਜ਼ੋਰ ਲਗਾਇਆ ਹੈ ਕਿ ਸਰਕਾਰੀ ਸਕੂਲਾਂ ਦੀ ਨੁਹਾਰ ਜਿਹੜੀ ਕਿ ਬਦਲੀ ਜਾਵੇ। ਸੋ ਸਕੂਲ ਆਫ ਐਮੀਨੈਂਸ ਇਹਨਾਂ ਨੇ ਸਾਨੂੰ ਦਿੱਤਾ ਹੈ, ਗਰਲਸ ਸਕੂਲ ਆਫ ਐਮੀਨੈਂਸ, ਕਿਉਂਕਿ ਸਾਡੇ ਇਲਾਕੇ 'ਚ ਇੱਕੋ ਹੀ ਕੁੜੀਆਂ ਦਾ ਸਕੂਲ ਸੀ ਜਿਹੜਾ ਕਿ ਇਕਲੌਤਾ ਸਕੂਲ ਗਰਲ ਆਫ ਐਮੀਨੈਂਸ ਬਣਾਇਆ ਗਿਆ ਮੰਤਰੀ ਸਾਹਿਬ ਨੇ। ਮੰਤਰੀ ਸਾਹਿਬ ਨੇ ਜਦੋਂ ਦੇ ਬਣੇ ਆ, ਸਿੱਖਿਆ ਦੇ ਪੱਧਰ ਨੂੰ ਕਾਫੀ ਉੱਚਾ ਚੁੱਕਿਆ। 163 ਸਰਕਾਰੀ ਸਕੂਲ ਨੇ ਆਪਣੇ ਹਲਕੇ ਵਿੱਚ ਔਰ ਮੰਤਰੀ ਸਾਹਿਬ ਕੱਲੇ ਕੱਲੇ ਸਕੂਲ ਵਿੱਚ ਜਾ ਕੇ ਆਏ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਬੁਨਿਆਦੀ ਸਾਡੇ ਬੱਚਿਆਂ ਨੂੰ ਕੀ ਸਹੂਲਤਾਂ ਚਾਹੀਦੀਆਂ ਨੇ, ਕੀ ਉਹਨਾਂ ਨੂੰ ਮੁਸ਼ਕਿਲ ਆਉਂਦੀਆਂ ਨੇ। ਸੋ ਅਸੀਂ ਮੰਤਰੀ ਸਾਹਿਬ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਜਿੱਥੇ ਇਹ ਪਾਰਕ ਦਿੱਤੀ, ਉੱਥੇ ਸਾਡੇ ਸ਼ਹਿਰ ਦਾ ਵੀ ਨੁਹਾਰ ਬਦਲੀ ਹੈ। ਠਠਿਆਰਾ ਵਾਲਾ ਗੇਟ ਦੇਖੋ ਸਾਨੂੰ ਦਿੱਤਾ ਹੈ।
ਸ਼੍ਰੀ ਗੁਰੂ ਅਰਜਨ ਦੇਵ ਜੀ ਮਾਰਗ ਹੈ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਜੰਡਿਆਲੇ ਵਿੱਚ ਉਹਨਾਂ ਨੇ ਕੀਤੀਆਂ ਨੇ। ਔਰ ਅਸੀਂ ਮੰਤਰੀ ਸਾਹਿਬ ਦਾ ਇਸ ਗੱਲੋਂ ਖਾਸ ਤੌਰ ਤੇ ਧੰਨਵਾਦ ਕਰਦੇ ਹਾਂ ਕਿਉਂਕਿ ਅਸੀਂ ਇਹ ਚੀਜ਼ਾਂ ਦੀ ਮੰਗ ਵੀ ਨਹੀਂ ਸੀ ਕੀਤੀ। ਮੰਤਰੀ ਸਾਹਿਬ ਇੱਥੇ ਰਹਿ ਰਹੇ ਨੇ, ਇੱਥੋਂ ਦੇ ਜੰਮਪਲ ਹੈ, ਉਹਨਾਂ ਨੂੰ ਪਤਾ ਹੈ ਕਿ ਸ਼ਹਿਰ ਵਿੱਚ ਕਿਸ ਕਿਸ ਚੀਜ਼ ਦੀ ਜ਼ਰੂਰਤ ਹੈ। ਤੁਸੀਂ ਮੰਤਰੀ ਸਾਹਿਬ ਸਾਡੇ ਸ਼ਹਿਰ ਦੀ ਨੁਹਾਰ ਵਾਕਈ ਹੀ ਬਦਲ ਦਿੱਤੀ, ਕਿਉਂਕਿ ਅੱਜ ਲਾਗੇ ਚਾਗੋ ਜਦੋਂ ਵੀ ਕੋਈ ਜਲੰਧਰੋਂ ਆਉਂਦਾ ਜਾਂ ਅੰਮ੍ਰਿਤਸਰੋਂ ਜਾਂ ਤਰਨ ਤਾਰਨ ਵਾਲੀ ਸਾਈਡ ਤੋਂ, ਤੇ ਉਹ ਗੇਟ ਦੇ ਕੋਲ ਜਿਹੜਾ ਸ਼੍ਰੀ ਗੁਰੂ ਅਰਜਨ ਦੇਵ ਜੀ ਗੇਟ ਤੁਸੀਂ ਬਣਾਇਆ ਹੈ, ਉੱਥੇ ਖਲੋ ਖਲੋ ਕੇ ਸੈਲਫੀਆਂ ਖਿਚਾਉਂਦੇ ਨੇ, ਪਤਾ ਲੱਗਦਾ ਹੈ ਕਿ ਜੰਡਿਆਲਾ ਆ ਗਿਆ। ਸੋ ਮੰਤਰੀ ਸਾਹਿਬ ਦਾ ਦਿਲੋਂ ਧੰਨਵਾਦ ਹੈ ਕਿ ਉਹਨਾਂ ਨੇ ਇੱਕ ਤੇ ਸਾਨੂੰ ਭੀਮ ਰਾਓ ਅੰਬੇਦਕਰ ਜੀ ਦੀ ਬਰਸੀ ਦੇ ਉੱਤੇ ਇਹ ਪਾਰਕ ਦਿੱਤੀ ਹੈ, ਨਾਲ ਦੇ ਨਾਲ ਸ਼ਹਿਰ ਦਾ ਜੋ ਵਿਕਾਸ ਹੋ ਰਿਹਾ ਉਸ ਲਈ ਵੀ ਮੰਤਰੀ ਸਾਹਿਬ ਦਾ ਦਿਲੋਂ ਧੰਨਵਾਦ ਹੈ। Thank you.
ਅੱਜ ਦੇ ਬਾਬਾ ਸਾਹਿਬ ਡਾਕਟਰ BR Ambedkar ਜੀ ਦੇ ਮਹਾ ਪਰਿਨਿਰਵਾਣ ਦਿਵਸ ਦੇ ਮੌਕੇ ਦੇ ਉੱਤੇ ਆਓ ਸਭ ਤੋਂ ਪਹਿਲਾਂ ਉਹਨਾਂ ਨੂੰ ਨਮਨ ਕਰੀਏ। ਜੈ ਭੀਮ, ਜੈ ਭਾਰਤ। ਕਾਫੀ ਕੁਝ ਬੁਲਾਰਿਆਂ ਨੇ ਦੱਸ ਹੀ ਦਿੱਤਾ। ਇਹ ਸਟੈਚੂ ਬੁੱਤ ਸਥਾਪਿਤ ਕਰਨ ਦਾ ਮਕਸਦ ਇਹ ਆ ਕਿ ਸਾਡੇ ਬੱਚੇ ਜਦੋਂ ਸਵੇਰੇ ਸਕੂਲਾਂ ਨੂੰ ਜਾਣ, ਕਾਲਜਾਂ ਨੂੰ ਜਾਣ, ਪੜ੍ਹਾਈ ਲਈ ਜਾਣ, ਤੇ ਉਹ ਬਾਬਾ ਸਾਹਿਬ ਵੱਲ ਦੇਖਣ, ਉਹਨਾਂ ਦੇ ਸਰੂਪ ਜਿਹੜਾ ਸਥਾਪਿਤ ਕੀਤਾ ਉੱਧਰ ਦੇਖਣ, ਇੱਥੇ ਨਮਸਕਾਰ ਹੋ ਕੇ ਜਾਣ ਤੇ ਉਹਨਾਂ ਦੇ ਮਨ ਦੇ ਵਿੱਚ ਇੱਕ ਚਿੰਗਾਰੀ ਲੱਗੇ ਕਿ ਸਾਡੇ ਵਾਸਤੇ ਬਾਬਾ ਸਾਹਿਬ ਨੇ ਕੀ ਕੁਝ ਕੀਤਾ ਤੇ ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ, ਅਸੀਂ ਉਹਨਾਂ ਦੇ ਪਾਏ ਹੋਏ ਰਸਤੇ ਦੇ ਉੱਤੇ ਚੱਲਦੇ ਹੋਏ ਆਪਣਾ ਜੀਵਨ ਸਫਲ ਕਰਨਾ। ਇਹ ਮਕਸਦ ਆ, ਕਿਉਂਕਿ ਜੰਡਿਆਲਾ ਗੁਰੂ ਦੇ ਵਿੱਚ ਪਹਿਲੀ ਵਾਰੀ ਬਾਬਾ ਸਾਹਿਬ ਦਾ ਸਰੂਪ ਸਥਾਪਿਤ ਕੀਤਾ ਗਿਆ ਔਰ ਮੈਂ ਸਮਝਦਾ ਕਿ ਇਸ ਤੋਂ ਵੱਡੀ ਪ੍ਰੇਰਨਾ ਸਾਡੇ ਵਾਸਤੇ ਕੋਈ ਹੋਰ ਨਹੀਂ ਹੋ ਸਕਦੀ। ਸੰਵਿਧਾਨ ਉਹਨਾਂ ਦੇ ਹੱਥ ਦੇ ਵਿੱਚ ਆ। ਇਹ ਇਸ ਗੱਲ ਦਾ ਪ੍ਰਤੀਕ ਆ ਕਿ ਇੱਕ ਆਮ ਘਰ ਦੇ ਵਿੱਚ ਜਨਮ ਲੈ ਕੇ ਤੇ ਇੱਕ ਸੰਵਿਧਾਨ ਨਿਰਮਾਤਾ ਤੱਕ ਦਾ ਸਫ਼ਰ ਜਿਹੜਾ ਸੀਗਾ, ਇਹ ਸਾਡੇ ਬੱਚਿਆਂ ਨੂੰ ਜ਼ਰੂਰ ਇਹ ਸਫ਼ਰ ਪਤਾ ਲੱਗਣਾ ਚਾਹੀਦਾ ਕਿ ਕਿੱਥੋਂ ਚੱਲੇ ਸੀਗੇ ਤੇ ਕਿੱਥੋਂ ਤੱਕ ਪਹੁੰਚੇ, ਤੇ ਅਸੀਂ ਵੀ ਉਹਨਾਂ ਵਰਗੇ ਬਣ ਕੇ ਵਿਖਾਉਣਾ ਆ। ਵੈਸੇ ਤਾਂ ਅਸੀਂ ਉਹਨਾਂ ਦੇ ਚਰਨਾਂ ਦੀ ਧੂੜ ਬਣੀ ਆ, ਪਰ ਅਸੀਂ ਜੋ ਉਹਨਾਂ ਨੇ ਸਮਾਜ ਸਿਰਜਣ ਵਾਸਤੇ ਕਿਹਾ ਸੀਗਾ, ਜੋ ਉਹਨਾਂ ਦੀ ਵਿਚਾਰਧਾਰਾ ਸੀਗੀ, ਜੋ ਉਹਨਾਂ ਦੀ ਫਿਲਾਸਫੀ ਸੀਗੀ ਬਰਾਬਰਤਾ ਦੀ, ਪੜ੍ਹਾਈ ਦੀ, ਕਿ ਦਲਿਤ ਸਮਾਜ, ਪਛੜਿਆ ਹੋਇਆ ਸਮਾਜ, ਗਰੀਬ ਪਰਿਵਾਰ ਵੀ ਜਿਹੜੇ ਆ, ਇਹਨਾਂ ਨੂੰ ਵੀ ਇੱਕ ਜਿਊਣ ਦਾ, ਚੰਗਾ ਜੀਵਨ ਜਿਊਣ ਦਾ ਹੱਕ ਆ। ਇਹ ਸਾਡੇ ਬੱਚਿਆਂ ਨੂੰ ਅੱਜ ਦੱਸਣਾ ਤੇ ਉਹਨਾਂ ਵਾਸਤੇ ਸਮਝਣਾ ਬਹੁਤ ਜ਼ਰੂਰੀ ਆ। ਦੇਖੋ, ਅੱਜ ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਮਹਾਪਰਿਨਿਰਵਾਣ ਦਿਵਸ ਆ। 6 ਦਸੰਬਰ 1956 ਨੂੰ ਉਹ ਇਸ ਦੁਨੀਆ ਤੋਂ ਰੁਖਸਤ ਹੋਏ ਸੀਗੇ ਔਰ ਉਹਨਾਂ ਨੇ ਜੋ ਦੇਣ ਭਾਰਤੀ ਸਮਾਜ ਨੂੰ ਔਰ ਭਾਰਤ ਦੇ ਦੱਬੇ ਕੁਚਲੇ ਲੋਕਾਂ ਦੀ ਬਰਾਬਰੀ ਵਾਸਤੇ ਸੰਵਿਧਾਨ ਦੇ ਰੂਪ ਦੇ ਵਿੱਚ ਸਾਨੂੰ ਉਹਦਾ ਹੱਲ ਦੱਸਿਆ, ਅਸੀਂ ਉਹਨਾਂ ਦੀ ਸੋਚ ਨੂੰ ਨਮਨ ਕਰਦੇ ਹਾਂ। ਅੱਜ ਜੰਡਿਆਲਾ ਗੁਰੂ ਦੇ ਵਿੱਚ ਉਹਨਾਂ ਦਾ ਸਟੈਚੂ ਜਿਹੜਾ ਆ ਉਹ ਸਥਾਪਿਤ ਕੀਤਾ ਗਿਆ ਔਰ ਇਹਦੇ ਵਾਸਤੇ ਸਾਰੇ ਹੀ ਸਾਡਾ ਜੰਡਿਆਲਾ ਗੁਰੂ ਦੇ ਜਿੰਨੇ ਆਸ-ਪਾਸ ਇਲਾਕੇ ਦੇ ਨਿਵਾਸੀ ਨੇ, ਉਹ ਸਾਰੇ ਹੀ ਅੱਜ ਇੱਥੇ ਉਹਨਾਂ ਨੂੰ ਨਮਨ ਕਰਨ ਵਾਸਤੇ ਪਹੁੰਚੇ ਨੇ ਔਰ ਜੋ ਉਹਨਾਂ ਦੀਆਂ ਖੁਆਇਸ਼ਾਂ ਪੂਰੀਆਂ, ਜੋ ਉਹਨਾਂ ਨੇ ਸੋਚਿਆ ਸੀਗਾ, ਜੋ ਸਿੱਖਿਆਵਾਂ ਸੀਗੀਆਂ, ਉਹਨਾਂ ਨੂੰ ਅਸੀਂ ਪੂਰਾ ਕਰਨ ਦੇ ਵਿੱਚ ਜਿਹੜਾ ਆ ਉਹ ਹਰ ਤਰ੍ਹਾਂ ਦਾ ਹੀਲਾ ਕਰ ਰਹੇ ਹਾਂ, ਕੋਸ਼ਿਸ਼ਾਂ ਕਰ ਰਹੇ ਹਾਂ ਔਰ ਬਰਾਬਰਤਾ ਦਾ ਸਮਾਜ ਸਿਰਜਣਾ ਅੱਜ ਦੇ ਸਮੇਂ ਦੀ ਜਿਹੜੀ ਆ ਉਹ ਪ੍ਰਮੁੱਖ ਲੋੜ ਆ।
ਸਾਡੇ ਸੰਵਿਧਾਨ ਦੇ ਵਿੱਚ ਮਹੱਤਵ ਕੀ, ਅੱਜ ਉਹਨਾਂ ਰਚਨਾ ਕੀਤੀ ਸੰਵਿਧਾਨ ਦੀ ਔਰ ਉਹਨਾਂ ਦੇ ਕਿੰਨੇ ਕੁ ਲੋਕ ਉਹਨਾਂ ਦੇ ਜਿਹੜੇ ਪੂਰਨਿਆਂ ਤੇ ਚੱਲ ਰਹੇ ਆ?
ਦੇਖੋ, ਸਾਰੇ ਹੀ ਲੋਕ, ਸਾਡੀ ਸਰਕਾਰ ਜਿਹੜੀ ਆ, ਉਹਨਾਂ ਦੇ ਜੋ ਉਹਨਾਂ ਨੇ ਸੰਵਿਧਾਨ ਦਿੱਤਾ, ਉਸ ਸੰਵਿਧਾਨ ਦੇ ਅਨੁਸਾਰ ਕੰਮ ਕਰ ਰਹੀ ਆ। ਅਸੀਂ ਤੇ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਮੁੱਖ ਮੰਤਰੀ ਬਣੇ ਸੀਗੇ, ਅਸੀਂ ਤੇ ਸਰਕਾਰੀ ਦਫ਼ਤਰਾਂ ਦੇ ਵਿੱਚ ਵੀ ਸ਼ਹੀਦ ਆਜ਼ਮ ਭਗਤ ਸਿੰਘ ਤੇ ਬਾਬਾ ਸਾਹਿਬ ਡਾਕਟਰ BR Ambedkar ਦੇ ਜਿਹੜੀਆਂ ਉਹ ਤਸਵੀਰਾਂ ਉਹਨਾਂ ਦੀਆਂ ਲਗਾਈਆਂ ਸੀਗੀਆਂ, ਤਾਂ ਕਿ ਲੋਕ ਸੇਧ ਲੈ ਸਕਣ ਇਹਨਾਂ ਦੀ ਫਿਲਾਸਫੀ ਤੋਂ, ਇਹਨਾਂ ਦੀ ਵਿਚਾਰਧਾਰਾ ਤੋਂ। ਇੱਕ ਉਹ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦੀ ਲੈ ਕੇ ਦਿੱਤੀ, ਆਪਣਾ ਆਪ ਕੁਰਬਾਨ ਕਰ ਦਿੱਤਾ, ਇੱਕ ਉਹ ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਜਿਹੜਾ ਆ ਉਹ ਬਣਾਇਆ ਔਰ ਉਸ ਸੰਵਿਧਾਨ ਰਾਹੀਂ ਜਿਹੜਾ ਆ ਬਰਾਬਰਤਾ ਦਾ ਜਿਹੜਾ ਸੁਨੇਹਾ ਜਿਹੜਾ ਸੀਗਾ ਉਹ ਦਿੱਤਾ। ਸੋ ਸਾਡੇ ਵਾਸਤੇ ਬਹੁਤ ਸਤਿਕਾਰਤ ਹਸਤੀ ਨੇ। ਇਸੇ ਕਰਕੇ ਹੀ ਅਸੀਂ ਪੰਜਾਬ ਦੇ ਹਰ ਸਰਕਾਰੀ ਦਫ਼ਤਰ ਦੇ ਵਿੱਚ ਇਹਨਾਂ ਦੀਆਂ ਤਸਵੀਰਾਂ ਸੁਸ਼ੋਭਿਤ ਕੀਤੀਆਂ ਨੇ।
ਜ਼ਿਲ੍ਹਾ ਪ੍ਰੀਸ਼ਦ
ਆਪੋ ਆਪਣੇ ਮੀਟਰ ਪੁੱਟ ਕੇ।